ਨਰਮ ਮਿਸਸਸ ਅਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਉਹਨਾਂ ਦੀ ਹਾਜ਼ਰਤਾ ਨਾਲ ਸਾਹਿਬ ਸ਼੍ਰੀ ਸ਼ੇਰਦਰਸ਼ਨ ਜੀ ACP ਵੈਸਟ ਤੇ ਮਿਸਟਰ ਵਿਨੋਦ ਕੁਮਾਰ SHO ਛਾਟਾ ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਈਸ ਸੋਨੂ ਤੇ ਦੂਸਰਾ ਮਨਜਿੰਦਰ ਸਿੰਘ ਅਲਾਈਸ ਸੋਨੀ ਇਹਨਾਂ ਦੀ ਉਮਰ ਤਕਰੀਬਨ 46 ਸਾਲ ਤੇ 32 ਸਾਲ ਹੈਗੀ ਹੈ ਤੇ ਜਿਹੜਾ ਮਲਵਿੰਦਰ ਸਿੰਘ ਹੈ ਐ ਇੱਕ ਫੌਜੀ ਹੈ ਤੇ ਇਹ ਮੀਟ ਸ਼ਾਪ ਚਿਲੰਦਾ ਥੀਆਟਾ ਏਰੀਆ ਦੇ ਵਿੱਚ ਤੇ ਜਿਹੜਾ ਮਲਵਿੰਦਰ ਸਿੰਘ ਹੈ ਇਹਦੇ ਤੋਂ ਸਾਨੂੰ 2 ਕਿਲੋ 300 ਗ੍ਰਾਮ ਹਫੀਮ ਰਾਬਤ ਰਾਮਦੋਈਏ ਤੇ ਸੋਨੀ ਤੋਂ ਸਾਨੂੰ 50 ਗ੍ਰਾਮ ਹੋਈ ਹੈ ਇਹਦੇ ਨਾਲ ਨਾਲ ਸਾਨੂੰ 20000 ਰੁਪਏ ਡਰਗ ਮਨੀ ਵੀ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ਈਟੀਓਸ ਕਾਰ ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਮਲਵਿੰਦਰ ਸਿੰਘ ਸੋਨੂ ਉਹਦੀ ਹੈ ਉਹਦਾ ਨੰਬਰ ਹੈ ਪੀਬੀ02ਸੀਆ3493 ਤੇ ਇਹਨਾਂ ਨੂੰ ਅਸੀਂ ਅ ਛਾਟਾ ਏਰੀਆ ਦੇ ਲਾਗੇ ਅਰੈਸਟ ਕੀਤਾ ਹੈ ਦੋਨਾਂ ਨੂੰ ਤੇ ਇਹ ਜਿਹੜਾ ਫੌਜੀ ਹੈ ਇਹ ਮੱਧਿਆ ਪ੍ਰਦੇਸ਼ ਤੋਂ ਜਾ ਕੇ ਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੰਡਦਾ ਸੀਗਾ ਤੇ ਆਪਣਾ ਕਾਰੋਬਾਰ ਜਿਹਾ ਚਲਾਉਂਦਾ ਸੀ ਸਰ ਇਹ ਕੱਲਾ ਮੈਂਬਰ ਸੀ ਕੀ ਜਿਹੜਾ ਹੋਰ ਵੀ ਸਾਥੀ ਸਰ ਇੱਥੇ ਦੇਖੋ ਜਿਹੜਾ ਮਲਵਿੰਦਰ ਸਿੰਘ ਸੋਨੂ ਹੈ ਜਿਹੜਾ ਫੌਜੀ ਹੈ ਇਹਦੇ ਇੱਕ ਸਾਥੀ ਤਾਂ ਮਨਜਿੰਦਰ ਸਿੰਘ ਸੋਨੀ ਹਗਾ ਤੇ ਇਹਦੇ ਨਾਲ ਨਾਲ ਅਸੀਂ ਹੋਰ ਵੀ ਦੇ ਸਾਥੀ ਪੁੱਜ ਗਏ ਚ ਕਰ ਰਹੇ ਆ ਪਹਿਲਾਂ ਵੀ ਕੋਈ ਪਰਚਾ ਦਰਿਹਾ ਪਹਿਲਾਂ ਵੀ ਕੋਈ ਪਰਚਾ ਦਰ ਨਹੀਂ ਕੋਈ ਕਿੰਨੇ ਸਮੇਂ ਤੋਂ ਸਰੇ ਲੱਗੇ ਹੋਏ ਨਹੀਂ ਇਸ ਦੇ ਵਿੱਚ ਇਹ ਥੋੜੇ ਸਮੇਂ ਤੋਂ ਲੱਗਿਆ ਸੀਗਾ ਜੀ ਸਰ ਫੌਜੀ ਫੌਜੀ ਆ ਆਰਮੀ ਜੀ ਹੈਗਾ ਸੀ ਕਿ ਵੈਸੇ ਇਹ ਵੀ ਛੇੜ ਗੋਤ ਨਹੀਂ ਰਿਟਾਇਰ ਹੋਇਆ ਜੀ ਆਰਮੀ ਤੋਂ ਸਰ ਕਿਸ ਤਰ੍ਹਾਂ ਕਿਸ ਕਾਰਨ ਤੋਂ ਇਹ ਫੀਮ ਵੇਚਦੇ ਸੀਗੇ ਇਹ ਪਹਿਲਾਂ ਆਪ ਖਾਂਦਾ ਸੀਗਾ ਫੌਜੀ ਥੋੜੀ ਕਿਸ ਤੋਂ ਲੈ ਕੇ ਫਿਰ ਇਹਨੂੰ ਜ਼ਰੀਆ ਪਤਾ ਚੱਲ ਗਿਆ ਫਿਰ ਮੱਧ ਪ੍ਰਦੇਸ਼ ਤੋਂ ਲੈ ਕੇ ਆਉਣਾ ਸ਼ੁਰੂ ਹੋ ਗਿਆ ਸਾਰੇ ਪਹਿਲਾਂ ਕੋਈ ਹੋਰ ਵੀ ਕੰਮ ਕਰਦਾ ਸੀ ਕਿਸੇ ਰੇਲ ਦੀ ਪਿੱਛੇ ਨਹੀਂ ਕਰਦਾ ਨਹੀਂ ਪਹਿਲਾਂ ਫੌਜੀ ਸੀਗਾ ਹੁਣ ਮੀਟ ਸ਼ਾਪ ਚਲਾਉਂਦਾ ਜੀ ਛਾਰੇ ਵਿੱਚ ਛਾਰੇ ਇਹ ਕਿੰਨੀ ਸਾਲ ਜਿਹੜੀ ਬਰਾਮਾ ਦੇਸ਼ਵਰ ਦੀ 2 ਕਿਲੋ 350 ਗ੍ਰਾਮ ਟੋਟਲ 2 ਕਿਲੋ 300 ਗ੍ਰਾਮ ਫੌਜੀ ਤੋਂ ਹੀ ਤੇ 50 ਗ੍ਰਾਮ ਸੋਨੂ ਤੋਂ ਹੀ ਸੋਨੀ ਤੋਂ ਪਹਿਲਾਂ ਬੈਕਰ ਫਾਰਵਰਡ ਲਿੰਕ ਹੋਈ ਉਹ ਅਸੀਂ ਡਵੈਲਪ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੂਗਾ ਅਸੀਂ ਕਰਦੇ ਹਾਂ ਜੀ ਅੱਗੇ ਕਿਤੇ ਸੇਲ ਕਰਦੇ ਹਾਂ ਅੱਗੇ ਜਿਵੇਂ ਸੋਨੀ ਨੂੰ ਕੀਤੀ ਅੱਗੇ ਥੋੜੀ ਜੀ ਜੀ ਅੱਗੇ ਜਿਹਨੂੰ ਵੀ ਲੋੜ ਹੁੰਦੀ ਸੀ ਉਹ ਇਹਨਾਂ ਨੂੰ ਅਪਰੋਚ ਕਰਦਾ ਸੀਗਾ ਕਿ ਕਸਟਮਰ ਇਹਨਾਂ ਦੇ ਹੈਗੇ ਨਹੀਂ ਪੱਕੇ ਕੋਈ ਨਹੀਂ ਸਰ ਕੋਸ਼ਿਸ਼ ਮੈਂ ਜਾਂਦਾ 60 ਜੀ ਜਿਆਦਾ ਦਾ ਵਾਧਾ ਗਿਆ ਜੀ ਇਸ ਮਾਮਲੇ ਤੇ ਰਫੇਮ ਭਾਈ ਅਸੀਂ ਪੂਰੀ ਨੱਥ ਪਾਈ ਹੈ ਦੇਖੋ ਜੀ ਆ ਦੋ ਬੰਦੇ ਅਸੀਂ ਅਰੈਸਟ ਕੀਤੇ ਹੈ ਨਾਲ 2 ਕਿਲੋ 350 ਗ੍ਰਾਮ ਅਸੀਂ ਬਰਾਮਦ ਕੀਤੀ ਹੈ ਅਸੀਂ ਹੋਰ ਵੀ ਅ ਨਸ਼ੇ ਦੀ ਰਿਕਵਰੀ ਕਰ ਰਹੇ ਹਾਂ ਤੇ ਪੂਰੀ ਠਲ ਪਾ ਹਾਂ ਹਾਂਜੀ ਅਗਲੀ ਕਾਰਵਾਈ ਸਿਰਚ ਜੀ ਅਗਲੀ ਨੇ ਪਰਚਾ ਦਿੱਤਾ ਜੀ ਐਫ ਆਈ ਆਰ ਨੰਬਰ 31 ਹੈ 15225 ਦੀ ਅੰਡਰ ਸੈਕਸ਼ਨ 18 2716185 ndps sir ਮੈਂ ਰਿਮਾਰਕ ਲੈ ਇਹ ਮੈਂ ਮਾਰਕ ਚਾਰ ਬੰਦ ਕਰ ਦੱਸਾਂ ਠੀਕ ਹੈ